ਬਾਈ ਬਾਬਾ ਦੇਖ ਸਕਦੇ ਹੋ ਤੁਸੀਂ ਬੱਕਰਾ।
ਬਿਆਲੀ ਹਜ਼ਾਰ ਦਾ ਬੱਕਰਾ ਚੈੱਕ ਕਰ ਲਓ ਤੁਸੀਂ।
ਆਇਆ ਆਇਆ ਹੈਗੇ ਨਾ ਬੱਕਰੇ।
ਦੇਖ ਲਾ, ਦੇਖ ਲਾ ਖੋਲ ਕੇ।
ਆਇਆ ਹਟ ਜਾ, ਉਹਦਾ ਮੇਰਾ ਗਾਹਕ ਆ ਯਾਰ। ਕਈ ਮਜ਼ੇ ਨਾਲ ਤੂੰ ਤੂੰ ਪੈਸੇ ਪਾਉਣਾ ਨਾ ਕਰੇ ਤੂੰ ਯਾਰ।
ਤੇਰੇ ਰੋਜ਼ ਰੱਖਾ ਹੋਇਆ ਨਾਲੇ ਗਲਤ ਨਾ ਬੋਲੀ ਕੁਛ।
ਮੈਂ ਤਾਂ ਕੁਛ ਤੈਨੂੰ ਬੋਲਣਾ ਕਿ ਲੈਣਾ ਜੀ ਬੋਲਣਾ ਮੇਰਾ।
ਕਿਆ ਤੋਰ ਲਿਆ ਆ?
ਦਿਖਾਉਣੇ ਆ ਤੁਹਾਨੂੰ।
ਕਿਵੇਂ ਲੱਗਿਆ?
ਅੱਜ ਫੋਨ ਦਾ ਕੱਟ ਦੇ ਬਾਈ, ਅੱਜ ਫੋਨ ਦਾ ਕੱਟ ਦੇ।
ਹਾਂ ਬਾਈ, ਕੀ ਹੋਇਆ?
ਬਿਆਲੀ ਬੰਦਿਆ ਉਹ ਸਹੀ ਫੜਾ।
ਕਿੰਨੇ ਪੈਸੇ ਮੰਗ ਲਏ?
ਬਿਆਲੀ ਹਜ਼ਾਰ ਰੁਪਇਆ।
ਬਿਆਲੀ ਹਜ਼ਾਰ ਬੱਕਰਾ।
ਕੋਈ ਮੰਗਣ ਮੰਗਣ
ਪਰਲੇ ਪੈਸੇ ਖੜਾ ਚਾਚਾ।
ਮੜਾ ਘੇਰਾ ਖੁੱਲਾ ਕਰੋ ਯਾਰ।
ਰਾਜੂ ਕੋਲੇ ਖੜਾ ਕਰ ਜਾ ਕੇ।
ਘੇਰਾ ਖੁੱਲਾ ਕਰੋ, ਘੇਰਾ।
ਉਹ ਮੰਗਣ ਦਾ ਕੋਈ ਨੀ, ਮੰਗਣ ਲੱਖ ਮੰਗ ਬਾਈ, ਆਦਾ ਧਨ ਹੈ।
ਲੱਖ ਮੰਗ ਬਈ ਜੇ ਤੇਰੀ ਚੀਜ਼ ਹੈ।
ਬਾਈ ਇਹਦੀ ਇਹ ਜਿੰਨੇ ਮਰਜ਼ੀ ਮੰਗੇ, ਤੁਸੀਂ ਜਿੰਨੇ ਮਰਜ਼ੀ ਲਾਓ, ਕੋਈ ਗੁੱਸਾ ਨਹੀਂ।
ਇਹਦਾ ਮੂੰਹ ਜਿਹਾ ਕਰਨਾ ਇਹਨੇ।
ਹਾਂ, ਮੇਰੇ ਕੰਨ 'ਚ ਤਾਂ ਦੱਸ ਦੇ ਗੁਰੂਆ।
ਰਾਇ ਕਰੇ।
ਕੋਈ ਰਾਏ ਕਰ ਲੈ ਬਾਈ, ਫਿਰ ਕੱਲ ਨੂੰ ਕਹੇ ਵੱਧ ਲਾਤੇ ਜਾਂ ਘੱਟ ਲਾਤੇ।
ਲਓ ਜੀ, ਪੰਦਰਾਂ ਹਜ਼ਾਰ ਕਹਿੰਦਾ ਹੈ।
ਯਾਰ ਇਹ ਕੋਈ ਗੱਲ ਹੈ ਯਾਰ?
ਖੜਤਾ ਯਾਰ।
ਨਹੀਂ ਯਾਰ।
ਕੀ ਤੈਨੂੰ
ਇਹਨੂੰ ਕੀ ਸਮਝਾਉਣਾ ਤੂੰ? ਉਹਨੂੰ ਕੀ ਸਮਝਾਉਣਾ ਤੂੰ?
ਉਹ ਕਿਆ ਗੱਲ ਕਰਦੇ ਹੋ ਯਾਰ?
ਟੈਨਸ਼ਨ ਨਾ ਲਓ।
ਸਹੀ ਗੱਲ ਦੱਸਾਂ, ਬੁੜੀਆਂ ਕੁੜੀਆਂ ਸੌ ਸੌ ਦੀ।
ਨਾ ਨਾ, ਵੀਹ ਲਾ ਦਿਆਂਗੇ, ਵੀਹ ਲਾ ਦਿਆਂਗੇ।
ਦੁਬਾਰਾ ਚਲਾ।
ਦੁਬਾਰਾ ਚਲਾਓ ਬਈ ਸਾਰੇ, ਸਾਰੇ ਕੱਟ ਦੋ, ਕੱਟ ਦੋ ਸਾਰੇ।
ਵੀਹ ਲਾ ਦਿਆਂਗੇ।
ਕੱਟਦਾ ਕੋਈ ਨਹੀਂ, ਕੱਟਿਆ ਜਾਊ ਇਹਦਾ, ਕੱਟਿਆ।
ਹੋਰ ਕੱਟ ਕੱਟ ਕੇ ਸਾਰੇ ਮੋਬਾਈਲ ਚੈੱਕ ਕਰਾਂਗੇ ਸਾਰਿਆਂ ਦੇ ਅਸੀਂ।
ਚਲੋ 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 ਚਲੋ, ਠੀਕ ਹੈ।
ਚੱਲ ਕਰ।
ਓਏ ਲੈ ਬਾਈ ਬਾਬੇ, ਅਠਾਰਾਂ ਹਜ਼ਾਰ ਦਾ ਦੇ, ਹੋਰ ਕਿੰਨੇ ਦਾ ਦੇਣਾ ਹੈ? ਕਿੱਥੇ ਚੱਲੂ, ਕਿੱਥੇ ਚੱਲੂ, ਕਿੱਥੇ ਚੱਲੂ? ਇੱਕੋ ਹੀ ਦਾ ਦੇ ਕੰਨ 'ਚ ਤੂੰ ਵੀ।
ਹਾਈਟ ਕਿੰਨੀ ਹੋਊ ਦੀ ਬੱਕਰੇ ਦੀ ਰਾਜੂ?
ਹਾਈਟ ਦਾ ਪੰਤਾਲੀ ਆ।
ਚੁਤਾਲੀ ਪੰਤਾਲੀ ਹੈ।
ਐ ਹੁਣ ਬਣੀ ਨਾ ਗੱਲ ਉਹਦੇ ਚੋਂ।
ਓਲੇ ਚ ਜਾ ਕੇ
ਰਾਏ ਕਰਕੇ ਹੋਊ ਵੀ ਨਾ, ਹਾਈਟ ਤਾਂ
ਸਦੀਕ, ਹਾਈਟ ਦੱਸ ਇਹਦੀ ਕਿੰਨੀ ਆ?
ਚਾਲੀ ਹੋਊ।
ਸਰੀਰ ਦਾ ਉੱਤੇ।
ਸਰੀਰ ਕੋਲੇ ਖੜ, ਕੋਲੇ ਖੜ। ਚਾਲੀ ਦਾ ਕਿਉਂ ਯਾਰ? ਚਾਲੀ ਦਾ ਕਿਉਂ?
ਤੇਰੀ ਕਿੰਨੀ ਆ? ਲਵੇ ਲੱਗ ਕੇ ਤਾਂ ਪਤਾ ਲੱਗ ਜੂਗਾ।
ਬਿਆਲੀ ਤਰਤਾਲੀ ਹੋਊ ਬੱਕਰਾ, ਬਿਆਲੀ ਤੋਂ ਵੀ ਉੱਤੇ ਗੱਲ ਨਹੀਂ ਹੈਗੀ।
ਬਿਆਲੀ ਦਾ ਹੋਊ।
ਆਰਾਮ ਨਾਲ ਵੱਧ ਵੀ ਸਕਦਾ।
ਵਾਧਾ ਵਾਧਾ।
ਨਾ ਪੰਜਾਹ ਦਾ, ਪੰਜਾਹ ਦਾ।
ਹਾਂ, ਚੁਤਾਲੀ ਚਤੂਲੀ ਦਾ ਹੈਗੀ ਆ।
ਪੰਜਾਹ ਚ ਹੈ। ਚਾਲੀ ਦਾ ਵੀ ਤੇਰਾ। ਨਹੀਂ ਨਹੀਂ ਬਿਆਲੀ ਦਾ ਹੈਗਾ।
ਨਹੀਂ, ਚਾਲੀ ਤੋਂ ਤਾਂ ਵੱਧ ਹੈ।
ਬੱਕਰਾ ਹੋਊ।
ਬਿਆਲੀ ਤਰਤਾਲੀ ਦਾ ਹੈਗਾ, ਬਿਆਲੀ ਤਰਤਾਲੀ।
ਬਿਆਲੀ ਤੋਂ ਘੱਟ ਨਹੀਂ ਹੈਗਾ, ਉੱਤੇ ਹੈ।
ਉੱਤੇ ਹਾਂ।
ਚਾਲੀ ਤੋਂ ਤਾਂ ਕਹੀ।
ਰਾਜੂ ਲਵੇ ਆ।
ਲਾਣਾ ਕੀ ਵੀ ਯਾਰ, ਇਹਨੇ ਬੱਕਰਾ ਲੈਣਾ ਹੈਗਾ।
ਕੱਢ ਲਾ ਫੀਤਾ।
ਉਹਨੇ ਵੇਚਣਾ ਹੈ।
ਹਾਈਟ ਵੀ
ਕਿੰਨਾ ਗਾ?
ਨਾ ਚਾਲੀ ਤੋਂ ਉੱਤੇ ਹੈ ਬੱਕਰਾ।
ਚਾਲੀ ਤੋਂ
ਤਰਤਾਲੀ ਤੋਂ ਘਟਦਾ ਨਹੀਂ, ਬਹੁਤ ਸਕਦੀ ਜਾਵੇ।
ਕੱਦ ਦਾ ਹੀ ਮੁੱਲ ਹੈ ਹੁਣ।
ਇੱਧਰ ਪਾ ਕੇ
ਮੁੜ ਕੇ ਨਹੀਂ ਆਏ ਬਾਬੇ ਉਹ।
ਵੀ ਹੋਣਾ ਚਾਹੀਦਾ। ਨਹੀਂ ਕੱਦ ਦੇ ਵਿੱਚ ਹੈਗਾ, ਮੁੱਕ ਮੂੰਹ ਸੁਨੱਖਾ ਹੈਗਾ ਬੱਕਰਾ ਤਾਂ, ਬੱਕਰਾ
ਵਿੱਚ ਵੀ ਹੈਗਾ ਸਾਰਾ ਕੁਝ ਵਿੱਚ। ਮੈਂ ਕਿਹਾ ਵਿੱਚ ਕੁਛ ਹੈ ਨਹੀਂ, ਜੇ ਵਿੱਚ ਹੈਗਾ ਤਾਂ ਹੀ ਏਡਾ ਵੱਡਾ ਹੋ ਗਿਆ।
ਨਹੀਂ ਕਿਹਾ।
ਤਾਂ ਹੀ ਅੱਧਾ ਲੱਖ ਲੱਗ ਗਿਆ।
ਕੰਨ ਕਨੀ ਨਿਗਾਹ ਮਾਰ, ਸਿੰਘਾਂ ਕਨੀ, ਕੰਨਾਂ ਕਨੀ ਨਿਗਾਹ ਮਾਰ, ਤੈਨੂੰ ਦਿਖਾਊ।
ਤੇਰੇ
ਇਹਦਾ ਮੈਨੂੰ ਲੱਗਦਾ ਸ਼ਾਇਦ ਘਰੇ ਹੀ ਹੋਊ ਇਹ ਬੱਕਰਾ।
ਮੂੰਹ ਖੜਾ ਕਰਕੇ।
ਆਪਣੇ ਪਿੰਡ ਵਾਲਿਆਂ ਦੀ ਆ।
ਚਾਲੀ ਹਜ਼ਾਰ ਮੰਗਦਾ ਦੇ ਰਿਹਾ ਜੇ ਕੋਈ ਕਹਿੰਦਾ ਵੀ ਮੈਂ ਨਹੀਂ ਇਤੋਂ ਘੱਟ ਦਿੰਦਾ।
ਆਪਣੇ ਪਿੰਡ ਵਾਲਿਆਂ
ਚਾਲੀ ਤੋਂ ਜੀ।
ਉਹਨਾਂ ਦਾ ਸਿੱਖ ਵਾਲਿਆਂ ਦਾ ਪਿੰਡ ਦਾ।
ਲੈ ਭਾਈ ਤੇਰਾ।
ਆ ਬਸ ਫਿਰ।
ਠੀਕ ਆ ਫਿਰ।
ਹੈ।
ਬਿਆਲੀ ਮੰਗ ਕੇ ਕਹਿੰਦਾ ਮੈਂ ਚਾਲੀ ਤੋਂ ਘੱਟ ਨਹੀਂ ਬੱਕਰਾ ਦਿੰਦਾ।
ਠੀਕ ਹੈ ਜੀ।
ਕਹਿੰਦਾ ਮੱਥਾ ਮਾਰ ਨਾ ਮਾਰ।
ਸਹੀ ਗੱਲ।
ਹੁਣ ਇਹਨੂੰ ਪੁੱਛ ਲੈ ਫਿਰ।
ਦੇਖ ਲਓ।
ਮੈਂ ਤਾਂ ਉਹਨੂੰ ਨਿਸ਼ਾਨਾ ਦੱਸਿਆ ਸੀ।
ਕੱਦ ਵੀ ਫਿਰ ਚਾਲੀ ਇੰਚ ਹੀ ਹੋਊ ਇਹਦਾ, ਜੇ ਚਾਲੀ ਕਹਿੰਦਾ।
ਚਲੋ ਤਾਂ ਕੱਦ ਤਾਂ ਚਾਲੀ ਹੋਵੇ, ਜਿਵੇਂ ਮਰਜ਼ੀ ਹੋਵੇ, ਆਪਾਂ ਨਹੀਂ ਕਹਿੰਦੇ ਕੁਛ। ਬਾਕੀ ਥੱਲੇ ਨੌ ਵੀ ਇਹਦੇ ਬਣਾਉਣ ਵਾਲੇ ਨੇ ਹਜੇ।
ਚਲ ਚਾਲੀ ਤੋਂ ਘੱਟ ਦੇਣਾ ਨਹੀਂ ਹੈ।
ਕੀ ਕਰੀਏ, ਤੇਰੇ ਚ ਹੈ ਕੁਛ ਗੁੰਜਾਇਸ਼?
ਜਿੰਨੀ ਕੁ ਗੁੰਜਾਇਸ਼ ਆ ਉਨੀ ਕੁ ਲਾ ਦੇ ਯਾਰ ਇਹ ਬਾਬਾ।
ਓਏ ਉਰੇ ਆ ਬਾਬੇ, ਆ ਜਾ ਬਾਬੇ।
ਬਾਬਾ ਨੇੜੇ ਆ।
ਆ ਗਏ। ਕੀ ਕਹਿ ਪੂਰਾ ਕਰ, ਮੈਂ ਤਾਂ ਅਜੇ ਕੁਛ ਨਹੀਂ ਕਿਹਾ। ਲੈ ਗੱਲ ਸੁਣ, ਪੂਰਾ ਪੱਚੀ ਹਜ਼ਾਰ ਦਾ ਬੱਕਰਾ ਦਿੰਨੇ?
ਰਹਿਣ ਦੇ ਪੱਚੀ ਦਾ ਮੈਂ।
ਹੈ।
ਅਰੇ ਹਟੋ ਯਾਰ।
ਇੱਥੇ ਰੱਖ, ਠੀਕ ਆ।
ਸਦੀਕ ਲਊਗਾ ਹੁਣ।
ਅੱਠ ਮੈਂ ਮੈਂ
ਉਹ ਵੀ ਨਹੀਂ ਮਾਰਨਾ, ਅਗਲਾ ਖਰੀਦ ਕੇ ਲਿਆਇਆ, ਪਤਾ ਨਹੀਂ ਘਰ ਦਾ ਅਗਲੇ ਨੂੰ।
ਰੋਕ ਕੇ ਰੱਖੂ।
ਪਾਲਿਆ ਅਗਲੇ ਨੇ। ਕਿਉਂ ਜੀ ਬਾਬਾ ਵਿਚਾਲੇ ਜੇ ਨਾ ਹੋ, ਤੈਨੂੰ ਇਹਨੂੰ ਕਿਉਂ
ਇਹਨੂੰ ਤੂੰ ਅਸੀਂ ਲਾਈ।
ਪਿੱਛੇ ਨੂੰ ਹੋ ਜਾ ਜੇ ਵੇਚਣਾ ਹੈ। ਬਾਈ ਤੂੰ ਵੀ ਪਰਾਂ ਹੋ ਜਾ, ਤੂੰ ਐ ਥਾਪੀਆਂ ਹੀ ਇਹਨਾਂ ਤੇ ਕੋਈ ਨਵੇਸ ਨਹੀਂ ਲੱਗੀ ਇਹਦੇ ਗੇੜੇ ਦਵਾਉਣਾ ਤੂੰ।
ਚਲੋ ਚਲੋ ਚਲੋ।
ਵੇਚਣ ਆਇਆ ਤੂੰ।
ਚੱਲ ਠੀਕ
ਨਹੀਂ ਵੀ ਚੋਦੇਗਾ।
ਉਹ ਨਮਾਇਸ਼ ਲਵਾਇਆ ਕਰਦੇ ਨਾ ਜਦ ਅਸੀਂ ਐ ਖੜੇ ਹੁੰਦੇ ਲਾਈਨ 'ਚ, ਉਦੋਂ ਥਾਪੀਆਂ ਦਿਆ ਕਰਦੇ ਸੀ ਜਾਂ ਬਾਦਲ ਕੀ ਨਮਾਇਸ਼ ਹੁੰਦੀ ਸੀ।
ਹਾਂ।
ਹਾਂ, ਥਾਪੀਆਂ ਦੇਈ ਜਾਂਦੇ ਬੱਕਰਿਆਂ ਨੂੰ, ਗੇੜੇ ਦਵਾਉਂਦੇ, ਫਿਰ ਤੁਰਦੇ ਫਿਰਦੇ।
ਇਹ ਨਹੀਂ ਨਹੀਂ ਇਹਦਾ ਹੁਣ ਇਹਨਾਂ ਨੇ ਲੈਣਾ।
ਹੁਣ ਤਾਂ ਹਰੇਕ ਜੱਜ ਬਣਿਆ ਫਿਰਦਾ ਹੈ। ਵੀ ਮੈਂ ਜੱਜ, ਮੈਂ ਬਸ ਸਾਰਾ, ਅਸੀਂ ਹੋ ਗਏ ਚੇਲੇ ਉਹਨਾਂ ਦੇ, ਉਹ ਕਲਾਕਾਰ ਹੋ ਗਏ ਅੱਜ ਲੋਕ। ਠੀਕ ਹੈ ਗੱਲ?
ਚਲੋ ਜੀ, ਚਲੋ ਬਾਸ।
ਖੜ ਜਾ ਜੇ ਤੇ ਬੱਕਰਾ ਲੈਣਾ ਹੈ, ਕਿ ਲੈਣਾ ਨਹੀਂ?
ਲੈਣਾ ਹੈਗਾ।
ਲੈ ਪੈੜਾ ਖੜ ਜਾ ਨਾਲਾ ਪੈ।
ਪੈਰ ਤੇ ਪੈਰ ਧਰ ਲਾ ਉਹਦੇ ਰਾਜੂ।
ਛੱਡ ਕੇ ਦੱਸ ਦੇ ਬੱਕਰਾ ਕਿੱਥੇ ਵੇਚਣਾ ਆ। ਸਭਾ 'ਚ ਸਾਰੀ ਰੱਬ
ਸਦੀਕ, ਜੁੱਤੀ ਧਰ ਲਾ ਦੇ ਪੈਰ ਤੇ, ਫਿਰ ਭੱਜ ਨਾ ਜਾਵੇ।
ਇਹ ਨਹੀਂ ਭੱਜਦਾ।
ਇੱਕੋ ਹੀ ਗੱਲ।
ਚਲੋ।
ਮਾਰਦਾ।
ਤਿੰਨ ਘੱਟ ਚਾਲੀ ਜੀ।
ਮਿੱਤਰਾ ਤਿੰਨ ਘੱਟ ਗਿਆ।
ਬਸ ਫਿਰ।
ਨੇਮ ਦਵਾਲਾ ਵਿਚਾਰਾ ਉੱਥੇ ਕਹਿੰਦਾ ਵੀ ਚਾਲੀ ਤੋਂ ਘੱਟ ਮੈਂ ਵੇਚਦਾ। ਤਿੰਨ ਹਜ਼ਾਰ ਘੱਟ ਗਿਆ ਬਾਈ।
ਬੋਲ ਵੀ ਹੁਣ।
ਅੱਗੇ ਛੱਡ ਲਾ ਕੇ ਫੇਰ ਮਾੜਾ ਮੋਟਾ ਕੋਈ ਫਰਕ ਲਾ ਕੇ ਨਿਕਲੂਗਾ।
ਲਾਵਾਂ ਕੋਈ ਸੱਟ?
ਹੁਣ ਤਾਂ ਕਹਿਤਾ ਠੀਕ ਆ ਬਸ।
ਮੇਰੇ ਕਹੇ ਤੋਂ ਲਾ ਥੋੜੀ ਦੂੰ, ਮੈਂ ਤਾਂ ਕਹੂੰ ਮੁਫਤ ਫੜਾ ਦੇ।
ਇਹਨੇ ਲੱਛਾ ਹੀ ਆ ਹੁਣ ਤੇਰੇ ਸਾਹਮਣੇ।
ਇਹ ਤਾਂ ਜਮਾ ਫੁੱਟਿਆ ਪਿਆ ਯਾਰ,
ਲੈਣਾ।
ਜਮੀ ਨਾਲ ਤਾਂ ਕਮਾਲ ਹੈ, ਕਿਉਂ ਵੀ?
ਕਮਾਲ ਹੈ ਤਾਂ।
ਜੇ ਤੇਰੇ ਚ ਗੁੰਜਾਇਸ਼ ਹੈ ਸੌਦਾ ਪਹਿਲਾ ਤੇਰੇ ਤੇਰੀ ਮੈਂ ਸਾਈ ਹੋਰ ਲਾਵਾਂ, ਨਹੀਂ ਗੁੰਜਾਇਸ਼ ਤੇਰੀ ਸਾਈ ਲੈ ਜਾ, ਐਨਕਾਂ ਵਾਲੇ ਬਾਈ ਨੂੰ ਛੇੜ ਲਾ ਦੇ।
ਨਹੀਂ ਫਿਰ ਹੋਰ ਨੂੰ ਇਹ ਬੱਕਰਾ ਦੇ ਕੇ ਗਾਹਾਂ ਫੇਰ ਜਾਣਾ ਹੈ।
ਕਿਉਂ ਬਾਈ? ਜਿਹੜੀ ਗੱਲ ਅਸੀਂ ਜਾਇਜ਼ ਗੱਲ ਕਰਾਂਗੇ, ਨਜਾਇਜ਼ ਨਹੀਂ।
ਨਾ ਠੀਕ।
ਬਾਈ ਵੀ ਖੜਾ ਗਾ ਕੇ ਦਾ।
ਮੈਨੂੰ ਹੀ ਖੜਾ ਕਰਤਾ ਲੈ ਬੇਮਤਲਬ ਹੀ।
ਨਹੀਂ ਤੂੰ
ਬਾਈ ਤੂੰ ਲੈ ਸਕਦਾ ਹੈ ਬੱਕਰਾ, ਸਾਨੂੰ ਤੇਰੇ ਚ ਦਮ ਲੱਗਦਾ।
ਨਾ। ਨਹੀਂ ਨਹੀਂ।
ਪਾ ਦੇ ਦਿਲ ਜਾ।
ਉਹ ਨਹੀਂ ਨਹੀਂ ਨਹੀਂ।
ਚਲੋ ਹੋਰ ਰੁਕੀ ਯਾਰ ਇਹ।
ਹੋਰ ਲੈ ਲਓ ਜਿਹਨੇ ਲੈਣਾ।
ਚੱਲ ਵਿਚਾਰਾ ਕੋਈ ਹੋਰ ਲੈ ਲੂ, ਕੋਈ ਗੱਲ ਨਹੀਂ, ਰੱਬ ਵਰਗੀ ਦੁਨੀਆ ਖੜੀ ਆ ਉਰੇ।
ਖੜੀ ਆ ਜੀ, ਖੜੀ।
ਕਿਉਂ ਜੀ?
ਪੈਸੇ ਲਵਾ।
ਕੀ ਕਰਾਂ?
ਰਾਹ ਪਾਊਗਾ ਕੱਲ ਲੈ ਲਾਂਗੇ ਕੋਈ।
ਰਾਹ ਤਾਂ ਪਾ
ਰਾਹ ਪਾਈਏ ਦੇ ਦੇ ਪਾਈਏ।
ਆਪਾਂ ਲਾਤਾ ਤੇਰੇ ਪਿੱਛੇ ਛੱਬੀ ਆ ਪੱਚੀ ਤੇ ਉਹ ਆ ਗਿਆ
ਸੈਂਤੀ ਦੇ।
ਸੈਂਤੀ ਤੇ।
ਪੈਂਤੀ ਤੇ ਦੋ ਹਜ਼ਾਰ।
ਸੈਂਤੀ ਤੇ ਸੈਂਤੀ ਹਜ਼ਾਰ।
ਕੋਈ ਨੀ ਕੋਈ ਨੀ, ਖੜਾ ਰਹਿੰਦੇ ਵਿਚਾਰੇ।
ਉਹਨੂੰ ਕਹਿੰਦੇ ਨੇ ਉਹ।
ਕੋਈ ਨੀ, ਖੜਾ ਰਹਿੰਦੇ।
ਉਹ ਬਹੁਤ ਕੁਛ ਕਹਿਣਗੇ, ਤੂੰ ਬੰਦ ਦੇ। ਉਹ ਬਹੁਤ ਕੁਛ ਕਹਿਣਗੇ ਵੀਡੀਓ ਦੇ ਮਾਰੇ।
ਤੈਨੂੰ ਐ ਕਹਿਣਗੇ
ਬੰਦ ਬੰਦ।
ਉੱਪਰ ਵੀ ਚੜ ਜਾਂਗੇ ਫਿਰ।
ਉਹ ਗੇੜੇ ਦਵਾਈ ਜਾਂਦੇ ਨੇ।
ਕੋਈ ਨਾ ਫਿਰ ਦੇ ਲੈਂਦੇ।
ਓਏ ਯਾਰ ਇਹਨੂੰ ਬਾਹਰ ਪਿੱਛੇ ਹੋ ਜਾ ਬਾਈ, ਪਿੱਛੇ ਹੋ ਜਾ।
ਪਿੱਛੇ ਪਿੱਛੇ ਉਹ ਪਿੱਛੇ।
ਬੋਲ ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ ਬਾਈ।
ਲੈ ਲੂ ਆ ਕੇ।
ਸਦੀਕ ਨੂੰ ਉੱਤੇ ਬਾਹ ਲਓ।
ਉਹੀ ਤਾਂ ਗੱਲ ਕਰਦੇ ਆ।
ਨਹੀਂ ਉਹ ਬੋਲ ਕੇ ਦੇਖਣਾ ਹੈ।
ਹੰਸ ਵਰਗਾ ਬੱਕਰਾ ਹੈ।
ਬੱਕਰਾ ਵਧੀਆ ਹੈ।
ਫੇਰ ਕਿਤੇ ਹੱਥ ਤਰਾ ਹੈਗੀ ਪੂਰਾ?
ਨਾ ਜੀ, ਜਮੀ ਵੀ ਨਹੀਂ।
ਉਹ ਲੱਭ ਨਹੀਂ।
ਸਿੰਘ ਦੀ ਘੋੜੀ ਵਰਗਾ ਸਾਲਾ ਐ ਖੜਾ ਹੈ।
ਪੂਰਾ ਵਧੀਆ।
ਵੀ ਵਧੀਆ ਨੇ ਬਾਈ।
ਵਧੀਆ ਤਾਂ ਕਿੱਥੇ ਨੇ ਪੈਸੇ, ਹਜੇ ਵਧੀਆ ਨਹੀਂ ਪੈਸੇ ਹੋਏ।
ਦੇਖੀ ਬਾਈ, ਹਿਲਾਈ ਗਈ ਸਾਰਾ ਕੁਝ।
ਬਣਾ ਕੇ ਉੱਪਰ ਹੋ ਬੋ।
ਚੱਲ ਸੌਦਾ ਹੋ ਰਾ ਇੱਧਰ ਹੀ।
ਚਾਰ ਪੂਰੀ ਮਸਤਾਨੀ ਹੈ ਜੀ ਬੱਕਰੇ ਦੀ। ਤੋਰ ਮਸਤਾਨੀ ਜੁੜਿਆ। ਆਇਆ ਆਇਆ, ਮੋੜ ਲਿਆ।
ਮੋੜ ਲਿਆ, ਮੋੜ ਲਿਆ ਬਾਈ। ਚਲੋ ਆਪਾਂ ਬਸ ਯਾਰ, ਉਹਦਾ ਵੀਡੀਓ ਦਾ ਮਾਰਾ ਕਰੀਏ।
ਬੱਕਰਾ ਛਮਕ ਛਮਕ ਕਰਦਾ ਆਉਂਦਾ।
ਉਹਨੂੰ ਕਹਿ ਕੇ ਤੂੰ ਲੈਣੇ।
ਹੋਰ ਦੇ।
ਲੈਣਾ ਲੈਣਾ ਜਾਂਦੇ।
ਬਾਤ ਹੈ ਬਾਈ।
ਸਾਡਾ ਤਾਂ ਪਿੰਡ ਦਾ ਹੀ ਹੈ ਕਿਤੇ ਲੈ
ਜੀ ਬੱਕਰਾ।
ਤੂੰ ਲੈਣਾ।
ਧਨੌਲੇ ਦੀ ਮੰਡੀ ਤੇ ਆਇਆ।
ਮੈਂ ਤਾਂ ਬੰਦਾ ਨਹੀਂ।
ਇਹ ਐ ਨਹੀਂ ਜੋ ਲੈਣਾ ਲੈਣਾ।
ਨਹੀਂ ਨਹੀਂ, ਸੌਦਾ ਹੋ ਰਿਹਾ ਇਹ।
ਸੌਦਾ ਕਰ ਲਾ, ਮੈਂ ਤਾਂ ਤੋੜ ਕੇ ਦਿਖਾਇਆ।
ਨਹੀਂ ਤੂੰ ਮੈਂ ਫਸਾ
ਚੱਲ ਚੱਲ ਬੰਨ ਦੇ ਇੱਥੇ ਬਾਬਾ।
ਕਰ ਸੌਦਾ।
ਗਾਹ ਫਿਰ ਉਹ ਹੋ ਜਾਂਦਾ, ਖਰਾਬ ਹੋ ਜਾਂਦਾ। ਨਾ ਬਾਈ ਓਏ। ਇਹ ਤਾਂ ਪੂਰਾ ਤੂੰ ਲਾ ਲਾ ਬਾਈ।
ਬੁੱਧਵਾਰ ਨੂੰ ਲੱਗਦੀ ਆ।
ਨਹੀਂ, ਇਹ ਨਹੀਂ ਲੈਂਦਾ।
ਹਰ ਬੁੱਧਵਾਰ ਨੂੰ।
ਨਹੀਂ ਆਲਾ ਕਹਿੰਦਾ ਵੀ ਚੱਲ ਮੈਂ
ਲਾਣੇਦਾਰਾ।
ਨਹੀਂ ਨਹੀਂ, ਲਓ।
ਇੱਕ ਗੱਲ ਕਹਿਣਾ ਮੈਂ ਤੈਨੂੰ।
ਇਹਦਾ ਗੱਲ ਕਰ, ਘਰੇ ਖੜਾ ਬੱਕਰਾ ਦਾ ਹਜੇ ਹੱਥ ਫੇਰੀ ਨਹੀਂ ਪੂਰੀ ਹੈਗੀ।
ਨਾ ਜੀ ਬੱਕਰਾ ਨਾ ਰੋਕ ਲੈ, ਜੇ ਐ ਸਮੇਂ ਨਾ ਵਿਕਿਆ ਅਗਲੇ ਐਵੇਂ ਮਹੀਨਾ ਖੜਾ ਰਹੂ।
ਨਹੀਂ ਹੈਗੀ। ਉਹ ਯਾਰ ਖੜੇ ਰਹਿਣ ਦੇ, ਆਪਦੇ ਛੰਦ ਨੇ।
ਇਹ ਸਾਡੀ ਦੁਨੀਆ, ਕੋਈ ਕੁਛ ਕਹੂ, ਕੋਈ ਕੁਛ ਕਹੂ।
ਕੋਈ ਗੱਲ ਨਹੀਂ।
ਮਰਜ਼ੀ ਕਰੀ ਆਪਦੀ ਜੇ ਵੇਚਣਾ। ਕਿਉਂ ਬਈ ਤੈਨੂੰ? ਹਾਂ, ਆ ਲੈ ਫੜ, ਸਤਾਈ ਹਜ਼ਾਰ ਦਾ ਦੇ ਬੱਕਰਾ, ਦੋ ਹਜ਼ਾਰ ਵਧਾਤਾ।
ਨਹੀਂ।
ਸਤਾਈ ਹਜ਼ਾਰ ਰੁਪਏ ਲਾਤਾ ਬਈ ਬੱਕਰੇ ਦੇ।
ਪੂਰਾ ਮੁੱਲ ਲਾਤਾ ਤੈਨੂੰ।
ਨਹੀਂ ਲਾਇਆ ਜਦੋਂ ਪੂਰਾ ਲਏਗਾ ਇੱਧਰ ਨੂੰ।
ਸਤਾਈ ਹਜ਼ਾਰ ਬਾਈ।
ਸਤਾਈ ਲਾਤਾ।
ਹਾਂ।
ਠੀਕ।
ਇਹ ਸੈਂਤੀ ਤੇ ਖੜਾ ਹੈ।
ਹੁਣ ਤੇਰੀ ਮਰਜ਼ੀ ਹੈ। ਦੇ ਦੇ।
ਨਹੀਂ ਚੱਲਦਾ
ਕੰਮ ਕਿੱਥੇ ਜੇ ਚੱਲੂ ਤੇਰਾ?
ਕੰਮ ਹੁਣ ਤੈਨੂੰ ਦੱਸ ਤਾਂ ਦਿੱਤਾ ਹਲੇ ਪੱਕਾ ਮੁੱਲ
ਯਾਰ। ਹੁਣ ਮੈਂ ਤਾਂ ਲੈਣਾ ਨਹੀਂ, ਇਹ ਲੈਂਦਾ ਹੈ। ਹੁਣ ਕੀ ਕਰੀਏ ਬਈ, ਆਪਾਂ ਨੂੰ ਮਨੇ ਮੱਥਾ ਮਾਰ ਕੇ ਰਹਿ ਜਾਈਏ ਔਰ ਨਜ਼ਾਰਾ ਲੈ ਜਾਣ ਗੱਲੋਂ।
ਜਾਣ ਕੇ
ਚਲੋ ਐਂ ਤਾਂ ਫਿਰ ਕਿਹਦਾ ਕੋਈ ਉਹ ਹੋਇਆ।
ਜਾਂਟੇ ਵਰਗੇ।
ਬਾਹਰ ਹੈਗਾ ਉਹਦੀ ਲੈ ਲੈਣਗੇ।
ਉਹਦੀ ਲੈ ਲੈਣਗੇ, ਮੇਰੇ ਸਾਹ ਦੀ ਦਲਾਲੀ ਤੋਂ ਬਚ ਗਏ। ਆਪਾਂ ਤਾਂ ਹਰੇਕ ਲੜਦੇ ਨਾਲੇ ਆਪਾਂ ਮਰਵਾ ਕੇ ਰਾਜੀ ਨਹੀਂ ਕਿ ਨਾ ਗਾਹਕ ਨੂੰ ਨਾ ਮਾਲਕ ਖਰੀਦਣ ਵਾਲੇ ਨੂੰ।
ਇਹ ਬੱਕਰਾ ਵਿਕੂਗਾ।
ਹੈ
ਤੁਸੀਂ ਤਾਂ ਦੋਨਾਂ ਨੂੰ ਹੀ ਨਹੀਂ ਮਰਵਾਉਂਦੇ, ਦੋਨਾਂ ਦੀ ਪੱਖ ਰੱਖ
ਇਹ ਰਾਹ
ਦੋਨਾਂ ਦੀ ਪੱਖ ਸਾਨੂੰ ਰੱਖਣੀ ਪੈਂਦੀ,
ਰੱਖਣੀ ਪੈਂਦੀ ਹੈ।
ਰਾਜੂ
ਦਲਾਲ ਕਦੇ ਮਰਵਾਊ ਨਹੀਂ ਕਿਸੇ ਨੂੰ।
ਰਾਜੂ
ਹਰ ਮੰਡੀ ਮਿਲਣਾ ਸੀ।
ਉਹਨੇ ਵੀ ਮਿਲਣਾ, ਲੈਣ ਵਾਲੇ ਨੇ ਮਿਲਣਾ।
ਰਾਜੂ ਰਾਹ ਬਣ ਗਿਆ ਬੱਕਰੇ ਦਾ, ਬੱਕਰਾ ਵਿਕ ਜੂਗਾ।
ਹੁਣ ਮੁੱਲ ਟੁੱਕੀ ਜਾਂਦੇ ਆ ਉਹਦੀ, ਜਦ ਆਪਾਂ ਬਾਗੇ ਨਾ ਨਾ ਕਰੀ ਜੂ ਗੱਲ ਤੀਹ ਦਾ ਫੜਾ ਦੂਗਾ।
ਉਹ ਰਾਹ ਬਣਾਤਾ ਤੁਸੀਂ।
ਰਾਹ ਬਣਾਤਾ, ਤੀਹ ਦਾ ਫੜਾ ਕੇ ਜਾਊਗਾ। ਜੇ ਤਾਂ ਅੜੀਏ ਰੱਖੇ
ਖਾਲ ਖਾਲ ਘਟਤਾ ਨੱਕਾ ਕੋਈ ਹੋਰ ਲਾਊਗਾ।
ਲਾਊਗਾ, ਅਸੀਂ ਤਾਂ ਕਹਿੰਦਾ ਤੇਰੇ ਮੂੰਹ ਤੇ ਕਹਿੰਦੇ ਆ।
ਤੇਰੇ ਮੂੰਹ ਤੇ ਕਹਿੰਦੇ ਆ।
ਗੱਲ ਠੀਕ ਹੈ।
ਸਾਨੂੰ ਰਸਤਾ ਦੱਸ ਦੇ ਵੀ ਕਿੱਥੇ ਵੇਚਣਾ, ਜਮੀ ਪੱਕਾ ਪੱਕਾ ਰਸਤਾ ਦੱਸ ਦੇ।
ਮਰਵਾਉਂਗੇ ਯਾਰ ਇਹ ਕਰਨੀ
ਬੱਕਰੇ ਦੀ ਪੱਕਾ ਤੈਨੂੰ ਰਾਹ ਦੇਤਾ ਹੁਣ ਤੂੰ
ਹੈ
ਉਹ ਉਦਾਂ ਦਾ ਕੰਮ ਨਾ ਹੋਏ ਸਦੀਕ।
ਮਗਰਲੇ ਪਾਸੇ ਨੂੰ ਖੜੇ ਹੋ।
ਨਾ ਇੱਕੋ ਹੀ ਦੱਸ ਦੇ।
ਰਿਸਕੋ ਮੜਾ। ਇੱਕੋ ਹੀ?
ਹਾਂ।
ਛੱਤੀ ਹਜ਼ਾਰ ਦਾ ਲੈ ਜਾ ਜੇ ਤੇਰਾ ਦਿਲ ਮੰਨਦਾ।
ਲੈ ਅਠਾਈ ਹਜ਼ਾਰ ਦਾ ਦੇ ਜੇ ਤੇਰਾ ਦਿਲ ਮੰਨਦਾ।
ਨਹੀਂ ਮੰਨਦਾ।
ਚੱਕ ਬਈ।
ਚੱਕ ਤੇਰੀ ਸਾਈ, ਹੁਣ ਤੈਨੂੰ ਵੀ ਨਹੀਂ ਅਸੀਂ ਮਰਵਾਉਂਦੇ। ਸਾਨੂੰ ਇਹੀ ਜਿਹੀ ਦਲਾਲੀ ਦੀ ਕੋਈ ਲੋੜ ਨਹੀਂ, ਨਾ ਉਹਨੂੰ ਮਰਵਾਈਏ ਨਾ ਤੈਨੂੰ। ਹੁਣ ਜਿਹਨੂੰ ਮਰਜ਼ੀ ਵੇਚ, ਸਾਨੂੰ ਦਲਾਲੀ ਦੀ ਲੋੜ ਨਹੀਂ, ਜਿਹਨੂੰ ਮਰਜ਼ੀ ਵੇਚ। ਅਸੀਂ ਨਾ ਤੇਥੋਂ ਲਈਏ ਜਾਂ ਸਾਤੋਂ ਪਰਾਂ ਵੇਚੇਗਾ, ਸਾਨੂੰ ਕੀ ਲੋੜ ਹੈ ਝਾਫਿਆਂ 'ਚ ਫਸਣ ਦੀ? ਅਸੀਂ ਤਾਂ ਤੇਰਾ ਗੁੱਲੀ ਵਾਂਗੂ ਘੜ ਕੇ ਨਾ ਤੇਰੇ ਮੂਹਰੇ ਧਰਤਾ ਸੌਦਾ।
ਰੇਟ ਬਣਾਤਾ,
ਰੇਟ ਬਣਾਤਾ
ਬੱਕਰਾ।
ਉਹ ਲੈ ਲਓ ਭਾਈ, ਜਿਹਨੇ ਕੋਈ ਹੋਰ ਲੈਣਾ ਕਿਸੇ।
ਨਾ ਖਰਾਬ ਵੀ ਨਹੀਂ ਕਰਦੇ ਸੌਦਾ, ਕੋਈ ਭਾਈ ਹੋਰ ਲੈ ਸਕਦਾ ਹੈ।
ਹਾਂ,
ਚੁੱਲੀ ਵਾਂਗੂ ਘਰ ਕੇ ਧਾਤਾ ਬੱਕਰਾ।
ਐਨ ਜਮਾ।
ਹਰ ਹਰ ਕੋਈ ਬਲੈਤੀ ਥੋੜੂ ਬਣ ਜੂ ਹੈਂ।
ਸੌਦਾ ਬਾਈ ਤੇਰੇ ਮੂਹਰੇ ਤਿਆਰ ਕਰਕੇ ਤੇ ਪੈਸੇ ਅਠਾਈ ਹਜ਼ਾਰ ਦਾ ਦਿੰਨੇ, ਕਿਤੇ ਪਿੱਛੋਂ ਤੀਹ ਦਾ ਨਾ ਦੇ ਜੀ।
ਬਲੈਤੀ ਲਾ ਸਕਦਾ ਬਾਈ।
ਹਾਂ,
ਇਹ ਵੀ ਗੱਲ ਹੈ, ਦੇ ਕੇ ਜਾਵੇਂਗਾ ਬੱਕਰਾ ਉਹਨਾਂ ਭੱਜ ਪਰਾਂ ਨੂੰ।
ਹਾਂ।
ਆਇਆ ਪੁੱਛ ਲੈ ਇਹਨੂੰ।
ਸਾਡੀਆਂ ਘੜੀਆਂ ਵਾਲੀਆਂ ਗੱਲਾਂ ਨੇ ਇਹ।
ਕੋਈ ਨਾ
ਫਿਰ ਕੋਈ ਨਾ, ਸਾਡੀ ਜ਼ਬਾਨ ਦਾ ਰਸਤਾ ਨਾ ਪਾਇਆ ਤੈਂ, ਸਾਡੀ ਜ਼ਬਾਨ ਦਾ ਮੁੱਲ ਤਾਂ ਨਾ ਪਾਇਆ ਵੀ ਤੈਂ।
ਇੱਧਰ ਨੂੰ
ਗੱਲ ਸੁਣ, ਰਾਜ ਤੇਰੀ ਜ਼ਬਾਨ ਦਾ ਪਊਗਾ।
ਕਿਵੇਂ ਪਊਗਾ?
ਪਊਗਾ, ਹਲੇ ਤੂੰ ਹਲੇ ਉੱਥੇ ਟਿਕਾਣੇ ਤੇ ਨਹੀਂ ਆਇਆ।
ਮੈਂ ਉਹਨੂੰ ਕਿਵੇਂ ਉਹਦੀ ਜੇਬ ਭਾੜ ਕੇ ਦੇ ਦਿਆਂ ਵਿਚਾਰੇ ਦੀ? ਉਹ ਕਹਿੰਦਾ ਮੈਨੂੰ ਇੰਨੇ ਉਦੋਂ ਬਿਨਾਂ ਅਸੀਂ ਬਿਨਾਂ ਉਸ ਤੋਂ ਅਸੀਂ ਤਿੰਨ ਹਜ਼ਾਰ ਵਧਾਤਾ।
ਲੋਈ ਲਾ ਲੋਈ ਦੀ।
ਗਰੀਬ ਆਦਮੀ ਹੈ, ਉਹਨੂੰ ਵੀ ਰੋਟੀ ਗਾਹਾਂ ਚਾਹੀਦੀ ਹੈ।
ਰੋਟੀ ਦਾ ਚਾਹੀਦਾ, ਪਸ਼ੂ ਬੰਨੇ ਵੀ ਚੱਕੋ।
ਕਿਹੜਾ ਕਿਹੜਾ ਪਿੰਡ ਆ ਜੀ ਆਪਣਾ?
ਸੇਖਾ ਜੀ। ਲਾਣੇਦਾਰਾ, ਮੈਂ ਇੱਕ ਗੱਲ ਦੱਸਾਂ ਤੈਨੂੰ, ਕਿਸੇ ਦਾ ਪਸ਼ੂ ਮੰਡੀ ਚ ਆ ਗਿਆ, ਮੈਂ ਯਾਰ ਮਿੱਠੂ ਕਦੇ ਕਿਸੇ ਨੂੰ ਮਾੜਾ ਨਹੀਂ ਕਹਾਂਗਾ।
ਮੈਨੂੰ ਪਤਾ ਹੈ।
ਸਾਡੇ ਭਾ ਦਾ ਸੋਨਾ ਤੇਰਾ, ਕਿਉਂ ਮਾੜਾ ਕਹੀਏ? ਸਾਰਾ ਕੁਝ ਵਧੀਆ ਹੈ। ਮੰਡੀ 'ਚ ਜਿੰਨੀ ਚੀਜ਼ ਆ ਗਈ ਸਾਰੀ ਹੀ ਵਧੀਆ ਹੈ।
ਸਾਹਮਣੇ ਹੋਇਆ।
ਮਾੜਾ ਕਹਿ ਕੇ ਅਸੀਂ ਜੁੱਤੀਆਂ ਖਾਣੀਆਂ ਨੇ ਯਾਰ। ਆਲਾ ਕੁਛ ਵਾਲੇ ਸਾਡੇ ਪਸ਼ੂ ਨਹੀਂ ਵਿਕਣ ਦਿੰਦੇ, ਕਿਉਂ ਛੋਟੇ ਭਾਈ? ਸਾਰਾ ਕੁਝ ਹੀ ਵਧੀਆ ਹੈ।
ਸਹੀ ਗੱਲ ਹੈ।
ਠੀਕ ਹੈ ਗੱਲ, ਪਰ ਵਧੀਆ ਦੇ ਘਰ ਦੂਰ ਨੇ। ਵਧੀਆ ਤਾਂ ਕੋਈ ਮੰਡੀ 'ਚ ਲੈ ਕੇ ਹੀ ਨਹੀਂ ਆਉਂਦਾ। ਜਾਂ ਤੂੰ ਮੈਥੋਂ ਸਿਰੇ ਦੀ ਗੱਲ ਵੀਡੀਓ 'ਚ ਸੁਣਦਾ ਈ ਤੂੰ।
ਰਾਜੂ ਜੀ, ਇਹਨੂੰ ਕੀ ਹੋ ਗਿਆ ਵਧੀਆ ਨੂੰ?
ਹਾਂ, ਘੋੜੇ ਜੋਡਾ ਵੀ ਖੂਬੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ ਬਈ।
ਘੋੜੇ ਜਿਹੜਾ ਬੋਕੜਾ ਹੋਇਆ
ਰੰਗ ਨਹੀਂ ਦੇਖਣਾ, ਕੱਦ ਨਹੀਂ ਦੇਖਣਾ। ਬੰਦਿਆਂ ਦੇ ਕੱਦ ਬੜੇ ਬੜੇ ਹੁੰਦੇ ਨੇ, ਪਰ ਨੁਕਸ ਬੰਦਿਆਂ 'ਚ ਹੁੰਦੇ ਨੇ।
ਸਹੀ ਗੱਲ ਹੈ।
ਗੁਣ ਵੀ ਬੰਦਿਆਂ 'ਚ ਹੁੰਦੇ ਨੇ।
ਸਾਰੀ ਖੂਬੀਆਂ ਨੇ ਮਿਲਦੀਆਂ ਨਹੀਂ ਕਿਸੇ ਜੇ ਨਾ ਬੰਦੇ ਚ ਮਿਲੇ ਨਾ ਕਿਤੇ ਪਸ਼ੂ ਚ ਮਿਲੇ।
ਬਸ ਉਹੀ ਗੱਲਾਂ ਨੇ ਵੀ ਆਪਾਂ ਬਹੁਤੀਆਂ ਗੱਲਾਂ ਨਾ ਇਹ ਕਰੀਏ।
ਹਾਂਜੀ।
ਕਿਉਂ ਜੀ?
ਚਲੋ ਜਿਹੜਾ ਸੌਦਾ ਕਰੋ ਬਸ ਜਿਹੜੀ ਗੱਲ।
ਬਹੁਤੀਆਂ ਗੱਲਾਂ ਨਾ ਇਹ ਕਰੀਏ। ਤੂੰ ਦੇ ਬੱਕਰਾ।
ਬੱਕਰਾ ਮੈਂ ਦੇ ਦੂੰਗਾ।
ਲੈਨੇ ਓਏ ਕਿ ਜੈਸ ਹੋ ਰਹੇ ਹੈਗੀ।
ਪਹਿਲਾਂ ਮੇਰੇ ਨਾਲ ਦਿਲ ਨਾਲ ਦਿਲ ਮਿਲਿਆ ਜਦੋਂ ਲੈਊਗਾ ਇਹ।
ਹੈ ਨਾ ਗੱਲ, ਆਪਾਂ ਤੇਰੀ ਨਹੀਂ ਮੋੜੀ ਹੈਗੀ।
ਮੇਰੀ ਹੋਰ ਵੀ ਨਾ ਮੋੜੀ ਤੂੰ, ਮੇਰਾ ਭਾਈ ਬਣ ਕੇ।
ਇਹ ਨਹੀਂ ਮੋੜਦਾ।
ਮੇਰੀ ਮੋੜੀ ਨਾ। ਸਾਢੇ ਅਠਾਈ ਦਾ ਦੇ ਯਾਰ।
ਨਹੀਂ, ਰਹਿਣ ਦੇ ਯਾਰ, ਫਿਰ ਕੀ ਫਾਇਦਾ।
ਜਾਂ ਉਨੱਤੀ ਦਾ ਦੇ, ਤੇਰੇ ਪੱਖ ਚ ਆ ਮੈਂ।
ਰਹਿਣ ਦੇ, ਨਹੀਂ। ਨਹੀਂ, ਰਹਿਣ ਦੇ।
ਮੰਨ ਲੈ।
ਨਹੀਂ, ਮੈਂ ਕਹਾ ਹੋ ਜਾਊਗਾ।
ਮੇਰਾ ਰੋਕਿਆ ਹੋਇਆ ਬੰਦਾ।
ਫੜਿਆ ਹੋਇਆ ਇਹਦਾ।
ਬੰਨ ਲਾ ਕੇ
ਕੀ ਫਾਇਦਾ ਯਾਰ।
ਰੋਕਿਆ ਹੋਇਆ ਮੇਰਾ ਬੰਦਾ
ਤੀਹ ਹਜ਼ਾਰ ਰੁਪਏ ਸਦੀਕ ਕਹਿੰਦਾ ਫੜ ਕੇ ਰੱਖਿਆ, ਲਵਾਊ ਬਾਈ।
ਤੇਰੇ ਪੂਰੇ ਹੱਕ
ਕੀ ਬਣਦਾ?
ਪੂਰੇ ਹਲੇ
ਤੂੰ ਤੇਰੀ ਮਰਜ਼ੀ ਹੈ ਬਾਬਾ, ਮੌਕਾ।
ਮਗਰ ਨੂੰ ਹੋਣਾ ਉਹਦੇ ਮਾੜਾ ਜਿਹਾ ਮਗਰ ਨੂੰ।
ਹੋਰ।
ਬਾਬਾ ਬਾਬਾ ਤੇਰੇ ਵਾਂਗੂ ਹੀ ਲੱਗ- ਲੰਘਦਾ ਰੋਜ਼ ਪੱਤੀਆਂ 'ਚ।
ਦੇ ਬੱਕਰਾ ਚੱਲ ਆਪਣੀ ਤੇਰੇ ਨਾਲ ਜਦਈ ਥੋੜੀ।
ਦੇ ਦੂੰ। ਨਹੀਂ ਦੇ।
ਤੇਰਾ ਪਸ਼ੂ ਵੇਚ ਨਾ ਵੇਚ, ਅਸੀਂ ਨਹੀਂ ਜਦਈ ਕਰਦੇ।
ਦੇ ਦਾਂਗੇ। ਆ ਮੈਂ ਕੀ ਛੋਟਾ।
ਸਾਡਾ ਇਹ ਸਿਸਟਮ ਹੈ, ਅਸੀਂ ਕਿਸੇ ਨਾਲ ਨਹੀਂ ਲੜਦੇ।
ਉਹ ਮੈਂ ਛੋਟੇ ਨਾਲ ਨਹੀਂ ਕਰਦਾ।
ਹੁਣ ਉਹ ਮਰ ਜੂ, ਹੁਣ ਉਹ ਮਰ ਜੂ ਵਿਚਾਰਾ।
ਨਹੀਂ ਮਰਦਾ ਨੀ, ਨਾ ਉਹਨੂੰ ਮਰਨ ਦੇ। ਤੇਰੀ ਵੀ ਗੱਲ ਕਰਦਾ।
ਨਾ ਵੇਚੇ ਨਾ ਵੀ ਵਿਕੇ, ਰਿਸਕ ਹੈ।
ਫਿਰ ਜਦੋਂ ਇਹ ਨਹੀਂ ਜਿਉਂਦਾ ਰੱਖਣਾ। ਜੇ ਦੋਨਾਂ ਨੂੰ ਉਹ ਕਰ ਲਓ।
ਚੰਗਾ ਹੈਗਾ ਉਹਦਾ।
ਹੈਂ?
ਜੇ ਦੋਨਾਂ ਨੂੰ ਜਿਉਂਦੇ ਰੱਖ ਲਓ।
ਇਹਨਾਂ ਨਹੀਂ ਇਹਨਾਂ ਨਹੀਂ ਦਿਖਦਾ, ਬਾਪੂ ਨੂੰ ਨਾਲ ਲੈ ਇਹਨਾਂ ਨਹੀਂ ਵਿਕਦਾ ਬਾਪੂ।
ਕਿੰਨੇ ਲੱਗ ਓਏ?
ਉਹ ਦੇ ਦੇ ਬਾਬਾ ਬੱਕਰਾ ਤੇਰਾ
ਉਨੱਤੀ ਲੱਗ ਗਿਆ, ਇੱਕ ਘੱਟ ਤੀਹ।
ਹੈ?
ਇੱਕ ਘੱਟ ਤੀਹ ਲਾਤਾ।
ਬਸ ਪੂਰੇ ਮੁੱਲ ਲਾ।
ਹਾਂ ਹਾਂ।
ਦੇ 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 ਦੇ।
ਹੁਣ ਤਾਂ ਠੀਕ ਆ।
ਹੋਰ ਕਿੰਨੇ ਦਾ ਦੇਣਾ? ਕਿੰਨੇ ਦਾ?
ਫਿਰ ਗੁੱਜਰ ਦਾ ਜੋਏ ਤੱਕ ਕਿੰਨੇ ਦਊਗਾ?
ਮੈਂ ਤਾਂ ਬੁੱਝੀ ਖੜਾ।
ਮੈਂ ਬੁੱਝੇ ਮਾਰ ਨਵੇੜ ਕੰਮ, ਨਵੇੜ ਕੰਮ ਯਾਰ।
ਬੁੱਝੀ ਖੜਾ। ਬੁੱਝੀ ਖੜਾ।
ਹੋਰ ਦੋਨਾਂ ਦਾ ਕਰ, ਨਵੇੜ ਦੇ ਕੰਮ ਦੋਨਾਂ ਫੇਰ ਕਰ।
ਪੂਰਾ ਤੀਹ ਦਾ ਦੇ।
ਹਾਂ, ਨਿਬੜ ਗਿਆ, ਹੋ ਗਿਆ ਬਸ, ਚਲੋ।
ਇਹ ਸਾਡੀ ਦੋਵੇਂ ਭਾਈਆਂ ਦੀ ਫੋਟੋ ਕਰ ਦੇ।
ਬੱਕਰਾ ਧਨੌਲਾ ਮੰਡੀ ਤੇ ਬਹੁਤ ਵੱਡਾ ਬੱਕਰਾ ਜੀ, ਛੇ ਦੰਦ ਦਾ।
ਕਿਆ ਬਾਤ।
ਤੀਹ ਹਜ਼ਾਰ ਦਾ ਹੋ ਗਿਆ ਬਾਈ।
ਤੀਹ ਹਜ਼ਾਰ ਦਾ ਸੌਦਾ ਬੱਕਰੇ ਦਾ।
ਰਾਜੂ ਬਾਈ ਮੇਲਾ
ਓਏ ਜਮੀ ਕਰ ਇੱਕੋ ਹੀ ਆ ਓਏ।
ਰਾਜੂ ਰਾਜੂ ਮੇਲਾ ਲੁੱਟ ਲਿਆ।
ਨਹੀਂ ਤੇਰੇ ਦੀ ਇਹਦੇ ਇਹਦੀ ਜਿਉਂਦੀ ਰਹਿ ਕਰਮ ਵਾਲੀ।
ਤੀਹ ਹਜ਼ਾਰ ਦਾ ਬੱਕਰਾ ਲੈ ਕੇ ਦੇਤਾ ਬਾਈ।
ਤੀਹ ਹਜ਼ਾਰ ਦਾ ਜੀ ਬੱਕਰਾ।
ਨਾ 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 ਨਾ।
ਲਓ ਜੀ, ਗਿਆ ਉਹ ਗਣ ਕੇ ਪਏ।
ਆ ਸਾਈ ਤੁਹਾਡੀ ਵਾਪਸ ਬਾਈ।
ਕਾਇਮ ਰਹਿ ਗਿਆ ਸਰੀਰ, ਭੱਜ ਨਹੀਂ ਦਿੱਤਾ ਬੰਦਾ।
ਨਾ ਨਾ ਬਾਮਾ
ਇਹਨੇ ਘੇਰ ਲਿਆ, ਮੈਂ ਮੂਹਰੋਂ ਰੱਸਾ ਪਾ ਲਿਆ।
ਬੱਕਰਾ ਤਾਂ
ਫੇਰ ਹੀ ਨਾ।
ਬੱਕਰੇ ਨੂੰ ਇੱਥੇ ਆ ਤਾਂ ਆਹ ਬੱਕਰੇ ਦਾ ਹੋਇਆ ਸੌਦਾ ਜੀ ਤੀਹ ਹਜ਼ਾਰ ਦਾ।
ਬਾਈ ਬਣ
ਦੇਖੋ।
ਮੜਾ ਮਗਰ ਬੱਕਰਾ ਦੇਖ ਸਕਦੇ ਹੋ ਬਾਈ।
ਚਲੋ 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 ਜੀ ਚਲੋ।
ਤੀਹ ਹਜ਼ਾਰ ਰੁਪਏ ਦਾ ਪੂਰਾ।
ਤੀਹ ਹਜ਼ਾਰ ਦਾ ਹੋ ਗਿਆ। ਗੱਡੀਆਂ ਵਾਲੇ ਵੀਰ ਨੇ ਲੈ ਲਿਆ ਬਾਈ।
ਗੱਡੇ ਵਾਲੇ ਕੱਢਦੇ ਅੜੇ ਗੱਡੇ।
ਨਹੀਂ ਗੱਡੀਆਂ ਨਾ ਕਰੋ, ਲਹਾਰ ਗਿਆ।
ਨਾ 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 ਨਾ।
ਮਿਸਤਰੀ।
ਬਾਗੜੀ ਲੋਹਾਰ ਮਿਸਤਰੀ।
ਲਹਾਰ ਮਿਸਤਰੀ।
ਮਿਸਤਰੀ ਨੇ ਵਿਚਾਰੇ ਲੋਹੇ ਦੇ।
ਅੱਛਾ ਜੀ।
ਇਹ ਲੋਹਾ ਕੁੱਟਦੇ ਨਾ ਫਿਰ ਇਹ।
ਕੀ ਕਹਿੰਦੇ ਨੇ?
ਮਿਸਤਰੀ ਲੋਹਾ ਕੁੱਟਣ ਵਾਲੇ।
ਲਹਾਰ।
ਇੰਨੀ ਕੁ
ਤੂੰ ਲੋ
ਤੂੰ ਕੀ ਇਹਨੂੰ ਕਿ ਤੂੰ
ਮੇਰੇ ਬੱਕਰਾ ਮਗਰ ਪੈਂਦਾ ਬਾਬਾ।
ਤੂੰ ਲੋਹਾ ਕੁੱਟਣ ਵਾਲੇ ਕਿਉਂ ਕਹਿਣਾ ਯਾਰ? ਤੂੰ ਐ ਕਹਿ ਵੀ ਲਹਾਰ। ਲਓ ਵੀਰ ਜੀ, ਬੱਕਰਾ ਹੋ ਗਿਆ ਤੀਹ ਹਜ਼ਾਰ ਦਾ, ਲਹਾਰਾਂ ਨੇ ਲੈ ਲਿਆ। ਸ਼ੇਅਰ ਕਰ ਚੱਲਦਾ ਚੱਲਦਾ।
ਬਾਈ ਨੂੰ ਕਰਿਆ ਤੇ ਤੇਰੇ ਨਾਲ
ਕੀ ਹੋ ਗਿਆ?
ਬਾਈ।
ਜਾਣੇ ਖੜੇ ਆ।